ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਸ਼ਹਿਰ ਅਜਨਾਲਾ, ਤਹਿਸੀਲ ਵੀ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਸੋਨੂ ਵੀਰ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਤਿੰਨ ਮੱਝਾਂ ਤੁਹਾਨੂੰ ਦਿਖਾਉਣੀਆਂ। ਕੋਈ ਤੋਕੜ ਗੱਭਣ ਆ ਤੇ ਕੋਈ ਬੱਚੇ ਤੋਂ ਬਿਨਾਂ ਹੈ ਤੇ ਕੋਈ ਬੱਚੇ ਵਾਲੀ ਆ। ਸਾਰੀਆਂ ਸੂਈਆਂ, ਆਪਣੀ ਦੁੱਧ ਦੀ ਚਵਾਈ ਕਰਕੇ ਤਸੱਲੀ ਕਰਕੇ ਖੜੋ ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਆਪਣੀ ਚਵਾਈ ਜ਼ਰੂਰ ਕਰਾ ਲਿਆ ਕਰੋ, ਪਰ ਇੱਥੇ ਹੀ ਆਪਣਾ ਵੇਚ ਚੱਕ ਕੇ ਪਸ਼ੂ ਖੜਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਵਧੀਆ ਵੀਰ ਜੀ, ਵਧੀਆ।
ਤੇ ਨਾਮ ਦੱਸ ਦਿਓ ਇੱਕ ਵਾਰੀ
ਨਾਮ ਸੋਨੂ, ਸ਼ਹਿਰ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਫੋਨ ਨੰਬਰ ਹੀ ਬੋਲ ਦਿਓ।
ਅਠਾਨਵੇਂ ਇੱਕ ਉਨਾਹਠ ਪੈਂਹਠ ਸੱਤ ਇਕਵੰਜਾ।
ਠੀਕ ਆ।
ਹਾਂਜੀ।
ਤੇ ਕਿਹੜੀ ਤੋਂ ਸ਼ੁਰੂ ਕਰ ਦਈਏ ਫਿਰ? ਫਿਰ ਚਲੋ ਫਿਰ ਪਹਿਲਾਂ ਹੀ ਤੋਕੜ ਗੱਭਣ ਦਿਖਾ ਦਈਏ।
ਆਹ ਤੋਕੜ ਗੱਭਣ ਤੋਂ ਕਰ ਲਈਏ।
ਕਿੰਨੇ ਚਿਰ ਦੀ ਚੈੱਕ ਪਾਸ ਆ?
ਇਹ ਭਾਈ ਸਾਢੇ ਪੰਜਾਂ ਮਹੀਨੇ ਚੈੱਕ ਬਾਅਦ ਚ।
ਅੱਛਾ।
ਦੁੱਧ ਤੇ ਕੋਈ ਛੇ ਕਿਲੋ ਬਾਹਰ ਜੇ।
ਅੱਛਾ।
ਕੰਡੇ ਵਾਲਾ ਸੱਤ ਕਿਲੋ ਉੱਪਰ, ਆਪਾਂ ਛੇ ਕਿਲੋ ਕਰਕੇ ਦਵਾਂਗੇ।
ਤੋਰੋ ਫਿਰ ਇਹਨੂੰ।
ਹਾਂ,
ਆ ਥਣ ਇਹਦੇ ਦੇਖ ਸਕਦੇ ਆਪਾਂ ਲਾਗੇ ਤੋਂ।
ਤੂੰ ਆਜ ਭਾਜੀ ਕੋਈ ਭੂਰ ਛਿੱਟਾ ਹੋਵੇ, ਥਣ ਘੱਟ ਹੋਵੇ, ਆਪਣੀ ਗਰੰਟੀਆਂ ਫੁੱਲ।
ਇਹ ਆ ਵੀ ਚਲੋ ਕਿਸੇ ਵੀਰ ਦਾ ਹੁਣ ਵੀ ਇਹਨੇ ਚਾਹ ਪਾਣੀ ਦਾ ਸਾਰਾ ਸਿਆਲ ਸਾਰੀ ਜਾਣਾ।
ਹੁਣ ਭਾਈ ਚਾਹ ਵਧੀਆ ਪੀਵੇ ਤੇ ਸੱਜੇ ਥੱਲੇ ਦੁੱਧ ਦਸ ਕਿਲੋ ਆਰਾਮ ਨਾਲ ਚਵਾਈ ਇਹਨਾਂ ਨੇ, ਤੇ ਸੂਣਾ ਵੀ ਨੇ ਗਰਮੀ 'ਚ ਆ ਕੇ।
ਹਾਂਜੀ। ਤੇ ਗਰਮੀ ਗਰਮੀਆਂ 'ਚ ਫੇਰ ਇਹਨੇ ਸੱਜਰ ਹੋ ਜਾਣਾ।
ਹਾਂ, ਸਾਰੀ ਨਵੀਂ ਝੋਟੀ ਹੈ, ਪੁਰਾਣੀ ਦੂਜਾ ਸੂਆ ਆਂਦੇ ਸੂਣਾ ਹੁਣ, ਦੂਜਾ ਨਹੀਂ ਤੀਜੇ ਹੋਊ ਹੁਣ, ਮੂੰਹਾਂ ਦੇ ਦੂਜਾ ਪਰ ਤੀਜਾ ਹੋਊਗੀ।
ਤੀਜਾ ਕਿਤੇ ਹੋਊਗੀ। ਚਲੋ ਠੀਕ ਹੈ।
ਆਪਣੀ ਵੀਰ ਜੀ ਪੰਜਾਂ ਦੇ ਚੈੱਕ ਪਾਸ ਕਰਾਵੇ।
ਠੀਕ ਹੈ।
ਹਾਂ,
ਪੰਜਾਂ ਦਿਨਾਂ 'ਚ ਕੋਈ ਚੈੱਕ ਕਰਾ ਲੇ ਹਨਾ ਆਪਣੀ।
ਹਾਂ, ਸਾਢੇ ਪੰਜਾਂ ਮਹੀਨੇ ਦੀ ਗੱਭਣ ਹੋਈ ਦੀ, ਛੇ ਕਿਲੋ ਕੰਡੇ ਦਾ ਦੁੱਧ ਹੋਊਗਾ।
ਠੀਕ ਆ।
ਭੂਰ ਛੱਟਾ ਕੋਈ ਚਵਾ ਫਾਲਟ ਹੋਵੇ ਤਾਂ ਆਪਣੀ ਜ਼ਿੰਮੇਵਾਰੀ ਫੁੱਲ ਆ।
ਇੱਕ ਵਾਰੀ ਇੱਧਰ ਨਾ ਹੋਏ, ਇਹਦਾ ਚਿਹਰਾ ਵੀ ਦਿਖਾ ਦੀ ਚੰਗੀ ਤਰ੍ਹਾਂ। ਹਾਂ, ਦੇਖ ਸਕਦੇ ਜੀ। ਤੇ ਕਿੰਨਾ ਫਿਰ ਮੁੱਲ ਇਹਦਾ?
ਇਹਦਾ ਮੁੱਲ ਭਾਈ ਅੜਤਾਲੀ ਹਜ਼ਾਰ ਦੇ, ਛੋਟਾ ਜਿਹਾ ਮੁੱਲ।
ਅੜਤਾਲੀ ਹਜ਼ਾਰ। ਕਿੰਨੇ ਦੀ ਦੇ ਦੇਣੀ ਆ?
ਵੀਰ ਜੀ ਉਹ ਕੋਲ ਸੱਜਣ ਮੱਝ ਲਊ ਨਾ, ਸੱਤ ਅੱਠ ਕਿਲੋ ਵੀ ਦਿੰਦੀ ਆ ਦੁੱਧ, ਇਹਨੇ ਰੀਆਂ ਗਰਮੀ ਚੜਦੇ ਨੇ ਸੂਪਨਾ ਫਿਰ।
ਹਾਂਜੀ ਹਾਂਜੀ। ਠੀਕ ਹੈ। ਕੋਈ ਹਜ਼ਾਰ ਖੰਡ ਮੌਕੇ ਤੇ ਛੱਡ ਦੋਗੇ?
ਹਾਂ, ਸੰਤਾਲੀ ਹਜ਼ਾਰ ਦੀ ਭਾਈ ਦੇ ਦਾਂਗੇ। ਹਾਂ ਜੀ।
ਠੀਕ ਹੈ।
ਹਾਂ, ਚਵਾ ਬੜਾ ਝੋਟੀ ਲੱਗਾ ਇਹਨੂੰ।
ਤੇ ਹੁਣ ਆਹ ਮੱਝ ਹੈ ਜਿਹੜੀ?
ਇਹ ਵੀ ਜੀ ਆਈ ਸ਼ਹਿਰੋਂ ਆਈ ਏ, ਬੰਦਾ ਭਈਆ ਜਿਹਦੇ ਕੋਲ ਲਈ ਆ, ਉਹ ਕੋਲ ਰਹੀ ਇੱਕੇ ਥਾਂ ਵੱਜੀ ਟੀਨਾ ਥੱਲੇ।
ਅੱਛਾ। ਠੀਕ ਹੈ।
ਆਵੇ ਦਾਗ ਜੇ ਪਏ, ਪਰਸੋਂ ਦੀ ਆਈ, ਮੇਰੇ ਕੋਲ ਤਾਂ ਦਾਗ ਘਟ ਗਏ ਦਾ ਹੁਣ।
ਠੀਕ ਹੈ। ਅੱਛਾ।
ਦਾਗ ਬਹੁਤ ਪਰਸੋਂ ਵੱਧ ਜਾਂਦੇ ਸੀ, ਹੁਣ ਘਟ ਗਏ ਤਾਂ ਕੱਚੇ ਥਾਂ ਵੱਜਿਆ।
ਠੀਕ ਹੈ। ਹਾਂ, ਦੇਖ ਸਕਦੇ ਰੰਗ ਜਿਹਾ ਇਹਦਾ ਹੈਗਾ ਜੇ।
ਹਾਂ, ਦੁੱਧ ਦੇ ਕੋਲ ਨੌ ਕਿਲੋ, ਨੌ ਕਿਲੋ ਪਰ ਅੱਠ ਕਿਲੋ ਦੀ ਗੱਡੀ ਦੇਵਾਂਗੇ ਜੀ।
ਕਿੰਨਾ ਦੁੱਧ ਇਹਦੇ ਕੋਲ ਹੈਗਾ? ਪੱਕਾ ਦੁੱਧ? ਅੱਛਾ।
ਥਾਪੀ ਤੇ ਮੇਰੀ ਸੂਈ ਨੂੰ ਕੋਈ ਚੈੱਕ ਕਰਾ ਲਈ ਡਾਕਟਰ ਲਿਆ ਕੇ ਵੀ ਅੱਜ ਨੂੰ ਪੰਦਰਾਂ ਦੀ ਸੂਈ ਨੂੰ ਹੋ ਜੇ।
ਅੱਛਾ।
ਬੱਚਾ ਮਰ ਗਿਆ ਜੀ। ਬੱਚੇ ਭਾਈ ਆਪਣੇ ਕੋਲ ਕਿੰਨੇ ਮਰ ਗਏ ਤੁਹਾਨੂੰ ਪਤਾ ਹੀ ਇਹਦੇ।
ਬ- ਹਾਂਜੀ ਹਾਂਜੀ।
ਠੰਡ ਬੜੀ, ਬੱਚੇ ਬੜੇ ਮਰਦੇ ਆ।
ਮੌਸਮ ਹੁਣ ਠੰਡਾ ਆਇਆ ਤੇ ਬੱਚੇ ਜਿਹੜੇ ਕਈ ਵਾਰੀ ਨਹੀਂ ਬਚਦੇ।
ਆ ਕੱਲ੍ਹ ਦਾ ਰੰਗ ਜਿਹਾ ਬਦਲਿਆ ਮਸਾ, ਬੜਾ ਜ਼ਿਆਦਾ ਹੀ ਜ਼ਿਆਦਾ ਹੋਇਆ ਤੇ ਰੰਗ ਤਾਂ ਬਦਲ ਗਿਆ।
ਠੀਕ।
ਇੱਥੇ ਉੱਤੇ ਵੀ ਕੱਲ ਹੈਗਾ ਸੀ ਸਾਰੇ ਆਪਣੇ ਆਪਣਿਆਂ ਦੇ, ਉਹਦਾ ਮਾਰਾ ਮਾਰਾ ਤੇਲ ਤੂਲ ਮਲਿਆ, ਕੱਲ ਦੀ ਹੋ ਗਈ ਸੈੱਟ ਹੁਣ।
ਅੱਛਾ। ਠੀਕ ਹੈ।
ਹਾਂ, ਸ਼ਾਇਦ ਡੇਅਰੀਆਂ ਪਤਾ ਕਿਉਂ ਇਹਦਾ ਲਾਗੇ ਹੋਈ ਨਹੀਂ ਇਹਦਾ ਨਗਰ।
ਉਹ ਕਈ ਵਾਰੀ ਜਗ੍ਹਾ ਕਈ ਵਾਰੀ ਹੁੰਦੀ ਆ ਉਹੋ ਜੀ, ਕਈ ਵਾਰੀ ਅੰਦਰ ਹੀ ਰਹਿੰਦੀਆਂ, ਉਹਦੇ ਕਰਕੇ ਹੋ ਜਾਂਦਾ।
ਹਾਂ, ਅੰਦਰ ਹੀ ਰਹੀ ਏ।
ਕਈ ਵਾਰੀ ਜਗ੍ਹਾ ਦੀ ਸਫਾਈ ਨਹੀਂ ਹੁੰਦੀ ਪੂਰੀ ਤੇ ਉੱਥੇ ਫਿਰ ਮਾੜੀ ਚੰਗੀ ਜਗ੍ਹਾ ਤੇ ਬਹਿਣਾ ਵੀ ਕਈ ਵਾਰੀ ਹੋ ਜਾਂਦਾ।
ਤੇ ਥੱਲੇ ਉਹ ਦੱਸਾਂ ਵੀ ਇਹ ਸਵਾਹ ਨਹੀਂ, ਕਾਲੀ ਸਵਾਹ ਦੀ ਥੱਲੇ ਉਹ ਪਾਉਂਦੇ ਸੀ ਉਹ।
ਹਾਂਜੀ ਹਾਂਜੀ, ਠੀਕ ਆ।
ਹਾਂ, ਥੱਲੇ ਵੇਖੀ ਕਾਲੀ ਹੋਈ ਪਈ ਆ ਤੇ ਅਸੀਂ ਆ ਲਾਈ ਲੂਈ ਦਵਾਈ ਨੂੰ ਆ ਕੇ ਕਰੀ ਤੇ ਹੈ ਏਦਾਂ ਸੀਲ ਜਿੱਦਾਂ ਏਦਾਂ ਬਹਿ ਜਾਓ ਭਾਵੇਂ ਮਾਰ ਕੇ।
ਆਹ ਦੇਖ ਸਕਦੇ ਥਣ ਇਹਦੇ ਅੱਠ ਨੌ ਕਿਲੋ ਹੈਗਾ ਪੱਕਾ ਦੁੱਧ।
ਅੱਠ ਕਿਲੋ ਵੀਰ ਜੀ ਕੰਡੇ ਵਾਲਾ ਦੁੱਧ, ਕੰਡੇ ਵਾਲਾ ਅੱਠ ਕਿਲੋ।
ਤੇ ਮੁੱਲ ਕਿੰਨਾ?
ਹਾਂ, ਮੁੱਲ ਦੇ ਦਈਏ ਵੀ ਪੰਜਾਹ ਹੀ ਦੇ ਦਈਏ, ਅੜਤਾਲੀ ਹਜ਼ਾਰ ਦੀ ਭਾਈ ਦੇ ਦਾਂਗੇ।
ਅੱਛਾ, ਤੇ ਮੁੱਲ ਕਰਦਾ ਵਿੱਚ ਛੋਟ ਛਾਟ?
ਹਾਂ ਨਹੀਂ, ਸਾਰਾ ਸੂਆ ਚੋ ਕੇ ਤੇ ਫੰਡਰ ਫਿਰ ਪੈਂਤੀ ਛੱਤੀ ਹਜ਼ਾਰ ਦੀ ਏ।
ਅੱਛਾ, ਇਹ ਵੀ ਅੜਤਾਲੀ ਹਜ਼ਾਰ। ਠੀਕ ਹੈ ਜੀ,
ਹਾਂ, ਦੁੱਧ ਕੋ ਅੱਠ ਕਿਲੋ ਕੰਡੇ ਵਾਲਾ ਹੋਊ, ਜਿੱਦਾਂ ਮਰਜ਼ੀ ਕੋ ਚੋਂਦਾ ਰਹੇ। ਹਾਂ ਵੇਖੋ।
ਠੀਕ ਹੈ।
ਹਾਂ,
ਤੇ ਆ ਮੱਝ ਬੱਚੇ ਵਾਲੀ ਜੇ?
ਇਹ ਜੇ ਭਾਈ ਦੋ ਚਾਰ ਧੁੱਪੇ ਵੱਜ ਗਈ ਨਾ, ਆ ਦਾਗ ਨੂੰ ਸਭ ਉੱਡ ਜਾਂਦੇ ਆ, ਉੱਡ ਘੱਟ ਗਏ ਤਾਂ ਬੜੇ ਕੱਲ ਪਰਸੋਂ ਦੇ।
ਹਾਂਜੀ, ਠੀਕ ਹੈ।
ਇਹਦਾ ਆ ਕੱਟਾ ਜੇ।
ਹੁਣ ਆ ਜਿਹੜੀ ਆ ਇਹਦਾ ਕੱਟਾ ਹੈ, ਇਹਦਾ ਵੀ ਹਵਾਨਾ ਦੇਖ ਸਕਦੇ ਇੱਕ ਵਾਰੀ।
ਹਾਂ,
ਆਹ ਵਾਲਾ ਕੱਟਾ ਜੇ, ਆਪਣੀ ਸਮਝ ਨਾਲ ਲਾ ਲਓ ਕਿ ਕਿੰਨੇ ਕੁ ਚਿਰ ਦਾ ਹੋਊਗਾ, ਤੁਹਾਡੇ ਸਾਹਮਣੇ ਹੀ ਆ।
ਦੂਜਾ ਦੂਜਾ ਸੂਆ ਜੇ।
ਥੋੜਾ ਉੱਚਾ ਬੱਚਾ ਜੇ।
ਦੁੱਧ ਵਿੱਚ ਹੋਊਗਾ ਸੱਤ ਕਿਲੋ, ਪਰ ਛੇ ਕਿਲੋ ਦੀ ਗਰੰਟੀ ਦਵਾਂਗੇ ਵੀ ਜਾਂ ਲੀਟਰ ਵਾਲਾ ਜਵਾਬ ਸਮਾਂ ਇੱਕ ਨੰਬਰ ਦਾ।
ਠੀਕ ਆ। ਸੂਆ ਕਿੰਨਵਾਂ? ਸੂਆ ਕਿੰਨਵਾਂ ਹੋਊਗਾ ਇਹਦਾ?
ਦੂਆ ਪਹਿਲਾ ਤੇ ਦੂਜੀ ਹੋਣੀ ਹੈ।
ਦੂਜਾ ਸੂਆ ਕਹਿੰਦੇ ਹੋਊਗੀ। ਬਾਕੀ ਇਹ ਆ ਵੀ ਕੱਦ ਇਹਦਾ ਬਹੁਤਾ ਉੱਚਾ ਨਹੀਂ ਆ, ਹਿਸਾਬ ਜਿਹੇ ਕੱਦ ਆ ਇਹਦਾ।
ਹਾਂ, ਬਾਕੀ ਥਾਂ ਤੁਹਾਨੂੰ ਮਿਲੋ ਕਿ ਕਿੱਡਾ ਵਧੀਆ ਲੱਗਾ ਜੀ। ਇੱਥੇ ਬੰਦ ਗਏ,
ਲੈ ਜਾਓ ਇੱਕ ਵਾਰੀ ਉੱਥੇ ਹਵਾਨਾ ਦਿਖਾ ਦਈਏ ਚੰਗੀ ਤਰ੍ਹਾਂ।
ਇੱਥੇ ਵੇਖ ਲਓ, ਮਾਰ ਲਓ ਇੱਥੇ।
ਅੱਗੇ ਤਾਂ ਸਹੀ। ਤੇ ਆ ਥਣ ਵੀ ਇਹਦੇ ਦੇਖ ਸਕਦੇ ਆਪਾਂ ਲਾਗੇ ਤੋਂ। ਤੇ ਕਿੰਨਾ ਫਿਰ ਮੁੱਲ ਵੀਰ ਜੀ ਇਹਦਾ?
ਇਹ ਵੀ ਭਾਈ ਦੇ ਦਾਂਗੇ ਸੰਤਾਲੀ ਹਜ਼ਾਰ ਦੀ।
ਅੱਛਾ, ਇਹ ਵੀ ਸੰਤਾਲੀ ਦੀ।
ਹਾਂ ਹਾਂ, ਨਾ ਦਵਾਂਗੇ ਛਿਆਲੀ ਹਜ਼ਾਰ ਦੀ। ਇਹ ਪੰਜਾਹ ਟੱਪਣ ਦੇ ਮੁੱਲ ਹੀ ਨਿਕਲ ਕੇ ਪਾਉਣੇ ਆ।
ਅੱਜ ਪੰਜਾਹ ਨਹੀਂ ਟੱਪਣ ਦੇਣਾ ਕਿ। ਅੱਛਾ,
ਪੂਰਾ ਅੱਜ ਗਾਹ ਪਾ ਦੇਣਾ ਸੋਨੂੰ ਨੇ ਅੱਜ।
ਠੀਕ ਹੈ ਜੀ, ਠੀਕ ਆ, ਠੀਕ ਆ।
ਹਾਂ, ਛੋਟੇ ਛੋਟੇ ਮੁੱਲ ਕਰਕੇ ਪਤਾ ਲੱਗ ਜੇ ਵੀਡੀਓ ਪਾਈ ਅੱਜ ਦੇ। ਹਾਂ,
ਛਿਆਲੀ ਜਮੇ ਮੌਕੇ ਤੇ ਕਰ ਕੁਰ ਦੋਗੇ ਮਾਨ।
ਮਾਨ ਕਰਦਾ ਛਿਆਲੀ ਜੋਈ, ਪਰ ਆਹ ਜਿਹੜਾ ਮੱਝ ਵੀ ਲੈ ਜੂ ਨਾ, ਫਿਰ ਚੋਹ ਦੇ ਯਾਦ ਹੀ ਕਰੂਗਾ ਨਾਲੇ ਗਾਂ ਫਿਰ ਭਾਵੇਂ ਸਾਂਭ ਲਏ ਨਾ ਸਾਂਭੀ, ਫਿਰ ਪੈਂਤੀ ਛੱਤੀ ਹਜ਼ਾਰ ਦੀ ਫੰਡ ਰਿਆ।
ਚਲੋ ਹਾਂਜੀ, ਠੀਕ ਹੈ ਜੀ।
ਦੁੱਧ ਨੇ ਰੋਜ਼ ਪੰਜ ਸੱਤ ਸੌ ਰੁਪਏ ਦੁੱਧ ਦੇਣਾ।
ਤੇ ਬਾਕੀ ਆਪਣੀ ਸਮਝਣ,
ਪਰ ਇਹ ਵੀਰ ਜੀ ਜਿਹੜੇ ਨਾ ਇਹ ਰਹੀ ਕੇ ਥਾਂ ਹੁਣ ਦਾਗ ਬਲ ਜਾਣੇ ਦੇ ਹੌਲੀ ਹੌਲੀ।
ਬਾਕੀ ਆਪਣੀ ਤਸੱਲੀ ਕਰਕੇ ਵੇਚ ਚਾ ਕੇ ਚੈੱਕ ਪਾਸ ਕਰਵਾ ਕੇ ਖੜੋ ਜੀ।
ਚੈੱਕ ਪਾਸ ਆਪਣੀ ਕਰਾਵੇ ਘਰ ਜਾ ਕੇ ਕੋਈ।